sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਦਿਖਾ ਕੇ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਪੈਰ ਜਦੋਂ ਮੈਂ ਪੱਟਿਆ ਦੇਖੀ ਤਾਂ ਨਿਕਲਦੇ ਗਲੀਆਂ ਦੇ। ਪੈਰ ਜਦੋਂ ਮੈਂ ਪੱਟਿਆ ਦੇਖੀ ਤਾਂ ਨਿਕਲਦੇ ਗਲੀਆਂ ਦੇ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਘਰ ਦੇ ਚਾਨਣ ਬਹਿ ਕੇ ਸੋਚੀ ਸਰਸਾ ਪਏ ਹਨੇਰੇ ਲਈ। ਘਰ ਦੇ ਚਾਨਣ ਬਹਿ ਕੇ ਸੋਚੀ ਸਰਸਾ ਪਏ ਹਨੇਰੇ ਲਈ। sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਚੰਗਾ ਫਿਰ ਸਹਿਜ ਸਾਡੀ ਮਿਲਣੀ ਅੱਜ ਅਖੀਰੀ ਏ, ਚੰਗਾ ਫਿਰ ਸਹਿਜ ਸਾਡੀ ਮਿਲਣੀ ਅੱਜ ਅਖੀਰੀ ਏ। ਅਜੀਤ ਜੁਝਾਰ ਦੇ ਸੀਨਿਆਂ ਹਾਲੇ ਵਗਣੀ ਖੂਨ ਤਤੀਰੀ ਏ, ਅਜੀਤ ਜੁਝਾਰ ਦੇ ਸੀਨਿਆਂ ਹਾਲੇ ਵਗਣੀ ਖੂਨ ਤਤੀਰੀ ਏ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ, ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ, sheharanadpur ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ, ਲੈ ਤੁਰ ਚੱਲਿਆ ਅੱਜ ਤੇਰੇ ਲਈ, ਲੈ ਤੁਰ ਚੱਲਿਆ ਅੱਜ ਤੇਰੇ ਲਈ।